ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ ਸਾਈਪ੍ਰਸ ਤੋਂ। ਸਵਾਗਤ ਆ ਤੁਹਾਡਾ ਨਿਊ ਵੀਡੀਓ ਦੇ ਵਿੱਚ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਦੋਸਤੋ, ਮੈਂ ਸਾਈਪ੍ਰਸ ਆਇਆ ਸੀ ਅੱਜ ਤੋਂ 5.5 ਮਹੀਨੇ ਪਹਿਲਾਂ ਤੇ ਇੱਥੇ ਆ ਕੇ ਸਟਾਰਟਿੰਗ ਦੇ ਵਿੱਚ ਮੈਂ ਪਹਿਲਾਂ ਕੰਮ ਕਰਿਆ ਫਾਰਮ ਦਾ ਤੇ ਉਸ ਤੋਂ ਬਾਅਦ ਚੋਂ ਮੈਂ ਬਦਲ ਕੇ ਕੇਅਰ ਦਾ ਕੰਮ ਕਰਿਆ ਤੇ ਇਸ ਟਾਈਮ ਮੈਂ ਕੇਅਰ ਦੇ ਕੰਮ ਤੇ ਆ। ਸੋ ਜਿਹੜੀਆਂ ਮੇਰੀਆਂ ਹੁਣ ਲਾਸਟ ਵਾਲੀਆਂ ਵੀਡੀਓਜ਼ ਆ ਰਹੀਆਂ ਨੇ, ਉਹ ਸਾਰੀਆਂ ਸਾਈਪ੍ਰਸ ਦੇ ਰਿਲੇਟਡ ਆ ਰਹੀਆਂ ਨੇ ਤੇ ਆਪਾਂ ਸਾਈਪ੍ਰਸ ਬਾਰੇ ਜਿਵੇਂ ਜਿਵੇਂ ਆਪਾਂ ਨੂੰ ਇਨਫੋਰਮੇਸ਼ਨ ਮਿਲ ਰਹੀ ਆ, ਨੌਲੇਜ ਮਿਲ ਰਹੀ ਆ, ਉੱਦਾਂ ਉੱਦਾਂ ਆਪਾਂ ਵੀਡੀਓਜ਼ ਬਣਾ ਰਹੇ ਹਾਂਗੇ। ਸੋ ਜਿਹੜਾ ਮੇਰਾ ਵੀਰ ਭਰਾ ਕੋਈ ਮੇਰੀ ਭੈਣ ਸਾਈਪ੍ਰਸ ਆਉਣਾ ਚਾਹੁੰਦੇ ਆ ਤੇ ਉਹਨਾਂ ਨੇ ਹਜੇ ਤੱਕ ਮੇਰਾ YouTube channel subscribe ਨਹੀਂ ਕੀਤਾ, ਤਾਂ ਉਹ ਮੇਰਾ YouTube channel subscribe ਕਰ ਲੈਣ, ਤਾਂ ਕਿ ਜਿਹੜੇ ਮੇਰੇ ਨਵੇਂ ਨਵੀਆਂ ਵੀਡੀਓਜ਼ ਆ ਰਹੀਆਂ ਸਾਈਪ੍ਰਸ ਦੇ ਰਿਲੇਟਡ, ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਸੋ ਜਿਹੜਾ ਅੱਜ ਦਾ ਆਪਣਾ ਟੌਪਿਕ ਹੈਗਾ, ਉਹ ਸਪੈਸ਼ਲੀ ਕੁੜੀਆਂ ਵਾਸਤੇ ਆ, ਮੇਰੀਆਂ ਭੈਣਾਂ ਵਾਸਤੇ ਜਿਹੜੀਆਂ ਸਾਈਪ੍ਰਸ ਆਉਣਾ ਚਾਹੁੰਦੀਆਂ ਨੇ। ਸੋ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ ਤੇ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਸਪੈਸ਼ਲੀ ਮੈਂ ਬਣਾ ਰਿਹਾ ਮੇਰੀਆਂ ਭੈਣਾਂ ਤੇ ਵੀ ਜਦੋਂ ਸਾਈਪ੍ਰਸ ਆਉਣਾ ਕੁੜੀਆਂ ਨੇ ਤਾਂ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਆ ਸਕਦੀਆਂ ਨੇ ਵੀਜ਼ਾ ਲੈਣ ਤੋਂ ਪਹਿਲਾਂ। ਸੋ ਜਦੋਂ ਆਪਾਂ ਸਾਈਪ੍ਰਸ ਆ ਗਏ, ਇੱਥੇ ਆਉਣ ਸਾਰ ਏਅਰਪੋਰਟ ਤੋਂ ਜਦੋਂ ਆਪਾਂ ਨੂੰ ਏਜੰਟ ਲੈ ਕੇ ਆਉਂਦਾ, ਆਪਣੇ ਕੰਮ ਛੱਡਣ ਤੱਕ ਜਾਂ ਆਪਦੇ ਕੋਲੇ ਰੱਖਦਾ, ਉਹ ਤੋਂ ਪਹਿਲਾਂ ਪਹਿਲਾਂ ਹੀ ਆਪਣਾ ਮੈਡੀਕਲ ਹੁੰਦਾ ਗਾ ਕੁੜੀਆਂ ਦਾ। ਤੇ ਕੁੜੀਆਂ ਦਾ ਉੱਥੇ ਨਾਲ ਦੀ ਨਾਲ ਮੈਡੀਕਲ ਹੋ ਕੇ ਉਹਦੀ ਸਾਰੀ ਰਿਪੋਰਟ ਤਿਆਰ ਹੁੰਦੀ ਆ। ਜੇ ਉਹ ਸਾਰਾ ਮੈਡੀਕਲ ਸਹੀ ਆ ਤਾਂ ਤੁਹਾਡਾ ਵੀਜ਼ਾ ਲੱਗੂਗਾ, ਤੁਹਾਡਾ ਜਿਹੜਾ ਓਨਰ ਆ ਉਹ ਤੁਹਾਡਾ ਵੀਜ਼ਾ ਅਪਲਾਈ ਕਰੂਗਾ, ਅਦਰਵਾਈਜ਼ ਨਹੀਂ, ਉਹਨੇ ਤੁਹਾਡਾ ਵੀਜ਼ਾ ਅਪਲਾਈ ਨਹੀਂ ਕਰਨਾ। ਸੋ ਤੁਹਾਡੇ ਮੈਡੀਕਲ ਦੇ ਵਿੱਚ ਕੋਈ ਵੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਜਿਹਦੇ ਕਰਕੇ ਤੁਹਾਡਾ ਵੀਜ਼ਾ ਨਾ ਲੱਗੇ। ਇੱਦਾਂ ਨਹੀਂ ਹੈਗਾ ਵੀ ਤੁਸੀਂ ਬਸ ਸਾਈਪ੍ਰਸ ਆ ਗਏ ਤੇ ਆਪਦੇ ਓਨਰ ਕੋਲੇ ਪਹੁੰਚ ਗਏ ਜਾਂ ਆਪਦਾ ਕੰਮ ਸਟਾਰਟ ਕਰ ਲਿਆ ਵੀ ਤੁਸੀਂ ਸੇਫ ਹੋ। ਜਦੋਂ ਤੱਕ ਤੁਹਾਡੇ ਫਿੰਗਰ ਨਹੀਂ ਹੁੰਦੇ, ਉਦੋਂ ਤੱਕ ਤੁਹਾਡਾ ਵੀਜ਼ਾ ਨਹੀਂ ਲੱਗਦਾ। ਤੁਹਾਡੇ ਕੋਲੇ 3 ਮਹੀਨਿਆਂ ਦਾ ਵੀਜ਼ਾ ਹੀ ਹੁੰਦਾ ਇੱਕ ਵਾਰ, ਤੇ ਤੁਹਾਡੇ ਜਦੋਂ ਫਿੰਗਰ ਹੋਣਗੇ ਉਸ ਤੋਂ ਬਾਅਦ 'ਚੋਂ ਤੁਹਾਡਾ ਵੀਜ਼ਾ ਜਿਹੜਾ ਮਤਲਬ 2 ਸਾਲ ਦਾ, 4 ਸਾਲ ਦਾ, ਉਹ ਓਨਰ ਆਪਦੇ ਹਿਸਾਬ ਦੇ ਨਾਲ ਲਾਉਂਦੇ ਨੇ। ਸੋ ਸਭ ਤੋਂ ਪਹਿਲਾ ਪੁਆਇੰਟ ਇਹ ਆ ਵੀ ਤੁਹਾਡਾ ਜਿਹੜਾ ਮੈਡੀਕਲ ਆ ਉਹਦੇ ਵਿੱਚ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੇ ਨੰਬਰ 2 ਤੇ ਜਦੋਂ ਤੁਸੀਂ ਕੰਮ ਤੇ ਆ ਗਏ, ਉਹਨਾਂ ਨੇ ਸਭ ਤੋਂ ਪਹਿਲਾਂ ਤੁਹਾਡਾ ਕੰਮ ਚੈੱਕ ਕਰਨਾ ਤੇ ਵੀ ਕੰਮ ਕਿੱਦਾਂ ਦਾ। ਉਹ 10 ਤੋਂ 15 ਦਿਨ ਲੈਂਦੇ ਆ ਤੁਹਾਡੇ ਫਿੰਗਰ ਵਗੈਰਾ ਕਰਾਉਣ ਦੇ ਵਿੱਚ, ਕਿਉਂਕਿ ਉਹਨਾਂ ਨੇ ਪਹਿਲਾਂ ਦੇਖਣਾ ਵੀ ਵਾਕਈ ਜਿਹੜੀ ਆਪਾਂ ਕੁੜੀ ਬੁਲਾਈ ਆ ਵੀ ਇਹ ਕੰਮ ਦੇ ਵਿੱਚ ਇੰਟਰਸਟ ਲੈਂਦੀ ਆ ਕਿ ਨਹੀਂ ਲੈਂਦੀ, ਵੀ ਕੰਮ ਕਿੱਦਾਂ ਦੇ ਕਰਦੇ ਆ। ਸੋ ਉਹ ਤੁਹਾਡੇ ਤੋਂ ਕੰਮ ਕਰਾਉਣਗੇ, ਕਿਉਂਕਿ ਕੰਮ ਇਕੱਠਾ ਹੋਇਆ ਪਿਆ ਹੁੰਦਾ, ਕਿਉਂਕਿ ਉੱਥੇ ਉਹ ਥਾਂ ਤੇ ਕੁੜੀ ਪਹਿਲਾਂ ਹਟ ਚੁੱਕੀ ਹੁੰਦੀ ਆ ਤੇ ਤੁਹਾਨੂੰ 2 ਕੁ ਮਹੀਨੇ ਲੱਗਦੇ ਆ, 3 ਮਹੀਨੇ ਲੱਗਦੇ ਆ ਉੱਥੇ ਆਉਣ ਤੇ, ਤਾਂ ਕਰਕੇ ਉਹ ਕੰਮ ਵਧਿਆ ਪਿਆ ਹੁੰਦਾ ਤੇ ਤੁਹਾਨੂੰ ਕੰਮ ਕਰਨਾ ਪੈਂਦਾ ਸਾਰਾ। ਉਹ ਸਾਰਾ ਕੰਮ ਤੁਹਾਡੇ ਤੋਂ ਕਰਾਉਂਦੇ ਆ, ਚੈੱਕ ਕਰਦੇ ਆ ਨਾਲੇ, ਤੇ ਉਸ ਤੋਂ ਬਾਅਦ 'ਚੋਂ ਤੁਹਾਡੇ ਫਿੰਗਰ ਵਗੈਰਾ ਅਪਲਾਈ ਕਰਨਗੇ। ਤਾਂ ਕਰਕੇ ਵੀ ਕਿਸੇ ਵੀ ਕੰਮ ਨੂੰ ਆਪਾਂ ਉੱਥੇ ਜਵਾਬ ਨਹੀਂ ਦੇਣਾ ਵੀ ਆਹ ਕੰਮ ਜ਼ਿਆਦਾ ਹੋ ਗਿਆ ਜਾਂ ਐਂ ਹੋ ਗਿਆ। ਸਟਾਰਟਿੰਗ ਦੇ ਵਿੱਚ ਤੁਹਾਨੂੰ 1-2 ਮਹੀਨੇ ਤਾਂ ਥੋੜ੍ਹਾ ਜਿਹਾ ਔਖਾ ਹੋਣਾ ਪਊ, ਉਸ ਤੋਂ ਬਾਅਦ 'ਚੋਂ ਤੁਹਾਨੂੰ ਕੰਮ ਵੀ ਸਮਝ ਆ ਜੂ, ਤੁਹਾਡੇ ਓਨਰ ਨਾਲ ਤੁਹਾਡਾ ਬੌਂਡਿੰਗ ਵੀ ਵਧੀਆ ਹੋ ਜੂਗਾ, ਫਿਰ ਸਾਰਾ ਕੁਛ ਹੌਲੀ ਹੌਲੀ ਸੌਖਾ ਹੋ ਜਾਂਦਾ ਗਾ।
ਤੇ ਇੱਕ ਗੱਲ ਹੋਰ,
ਤੁਹਾਨੂੰ ਓਨਰ ਚੈੱਕ ਕਰਨਗੇ।
ਜਿਵੇਂ ਮੰਨ ਲਾ ਉਹ ਤੁਹਾਡੀ ਵਫਾਦਾਰੀ, ਤੁਹਾਡੀ ਓਨੈਸਟੀ, ਤੁਹਾਡੀ ਉਹ ਚੈੱਕ ਕਰਦੇ ਆ ਇੱਥੇ, ਜਿੱਦਾਂ ਪੈਸੇ ਰੱਖ ਕੇ ਉਹ ਕਿਤੇ ਵੀ, ਜਿਵੇਂ ਮੰਨ ਲਓ ਅਲਮਾਰੀ ਦੇ ਵਿੱਚ, ਕਿਚਨ ਦੇ ਵਿੱਚ, ਕਿਤੇ ਵੀ ਤੁਹਾਡੇ ਪੈਸੇ ਰੱਖ ਦਿੰਦੇ ਆ ਉਹ 10-20 ਯੂਰੋ, ਤੇ ਉਹ ਚੈੱਕ ਕਰਦੇ ਆ ਵੀ ਵਾਕਈ ਜਿਹੜੀ ਅਸੀਂ ਕੁੜੀ ਰੱਖਣ ਲੱਗੇ ਆ ਵੀ ਇਹ ਵੀ ਰੁਪਏ ਚੱਕਦੀ ਆ ਕਿ ਨਹੀਂ ਚੱਕਦੀ। ਸੋ ਇਹ ਚੀਜ਼ ਦਾ ਖਾਸ ਧਿਆਨ ਰੱਖਿਓ ਵੀ ਆਪਾਂ ਜਦੋਂ ਇੱਥੇ ਆਉਣਾ ਤਾਂ ਉਹ ਤੁਹਾਨੂੰ ਜਾਣ ਕੇ ਰੁਪਏ ਰੱਖ ਕੇ ਇੱਕ ਵਾਰੀ ਚੈੱਕ ਕਰਦੇ ਹੁੰਦੇ ਆ ਵੀ ਵਾਕਈ ਇਹ ਓਨੈਸਟ ਹੈਗੇ ਆ ਕਿ ਨਹੀਂ ਹੋਗੇ। ਸੋ ਇਹ ਚੀਜ਼ਾਂ ਦਾ ਆਪਾਂ ਖਾਸ ਧਿਆਨ ਰੱਖਣਾ ਗਾ। ਇੱਕ ਗੱਲ ਦੋਸਤੋ, ਇਹ ਚੀਜ਼ ਦਾ ਆਪਾਂ ਖਾਸ ਧਿਆਨ ਰੱਖਣਾ ਵੀ ਆਪਾਂ ਫੋਨ ਨਹੀਂ ਯੂਜ਼ ਕਰਨਾ ਇੱਥੇ। ਇਹ ਫੋਨ ਤੋਂ ਬਹੁਤ ਜ਼ਿਆਦਾ ਮਤਲਬ ਝਿਜਕਦੇ ਨੇ, ਇਹ ਚੀਜ਼ ਨੂੰ ਜਮਾਂ ਪਸੰਦ ਨਹੀਂ ਕਰਦੇ ਵੀ ਕੋਈ ਬੰਦਾ ਫੋਨ ਯੂਜ਼ ਕਰੀ ਜਾਂਦਾ ਗਾ। ਹਾਂ, ਜਦੋਂ ਤੁਹਾਡੇ ਕੋਲ ਬ੍ਰੇਕ ਆ ਜਾਂ ਤੁਹਾਡੀ ਜੋਬ ਆ ਜਿਹੜੀ ਉਹ ਖਤਮ ਹੋ ਚੁੱਕੀ ਆ, ਤਾਂ ਉਸ ਟਾਈਮ ਤੁਸੀਂ ਆਪਣਾ ਫੋਨ ਯੂਜ਼ ਕਰ ਸਕਦੇ ਹੋ, ਆਪਦਾ ਘਰੇ ਫੋਨ ਕਰ ਸਕਦੇ ਹੋ, ਕੋਈ ਆਪਣੇ ਰਿਲੇਟਿਵ ਨਾਲ ਗੱਲਬਾਤ ਕਰ ਸਕਦੇ ਹੋ, ਆਪਦੀ ਵੀਡੀਓ ਵਗੈਰਾ ਬਣਾ ਸਕਦੇ ਹੋ, ਕੁਛ ਵੀ ਕਰ ਸਕਦੇ ਹੋ। ਬਟ ਜਦੋਂ ਤੁਸੀਂ ਕੰਮ 'ਤੇ ਹੋ ਉਸ ਟਾਈਮ ਵੀ ਕੋਸ਼ਿਸ਼ ਕਰਿਓ ਵੀ ਤੁਸੀਂ ਫੋਨ ਨਾ ਹੀ ਚੱਕੋ ਜਮਾਂ, ਕਿਉਂਕਿ ਇਹਨਾਂ ਨੂੰ ਜਮਾਂ ਪਸੰਦ ਨਹੀਂ ਵੀ ਕੰਮ 'ਤੇ ਬੰਦਾ ਕੋਈ ਫੋਨ ਯੂਜ਼ ਕਰਦਾ ਹੋਵੇ। ਤੇ ਇੱਕ ਲਾਸਟ ਗੱਲ ਜਿਹੜੀ, ਜਦੋਂ ਤੁਸੀਂ ਸਾਈਪ੍ਰਸ ਆ ਗਏ, ਜਦੋਂ ਤੱਕ ਤੁਹਾਡੇ ਫਿੰਗਰ ਨਹੀਂ ਹੁੰਦੇ ਉਸ ਟਾਈਮ ਤੱਕ ਤੁਸੀਂ ਇੱਥੇ ਕੁਛ ਨਹੀਂ ਦੱਸਣਾ ਵੀ ਮੇਰਾ ਕੋਈ ਫਰੈਂਡ ਹੈਗਾ, ਮੇਰਾ ਜਿਵੇਂ ਕੁੜੀਆਂ ਦਾ ਹੈ ਨਾ ਕੋਈ ਫਰੈਂਡ ਹੈਗਾ ਜਾਂ ਬੁਆਏਫਰੈਂਡ ਹੈਗਾ, ਉਹਨਾਂ ਦਾ ਹਸਬੈਂਡ ਹੈਗਾ ਇੱਥੇ। ਇੱਦਾਂ ਚੀਜ਼ਾਂ ਹਜੇ ਸਟਾਰਟਿੰਗ ਦੇ ਵਿੱਚ ਨਾ ਦੱਸੋ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਇਹ ਚੀਜ਼ਾਂ ਉਹ ਪਸੰਦ ਨਹੀਂ ਕਰਦੇ। ਉਹਨਾਂ ਨੂੰ ਇਹ ਹੁੰਦਾ ਵੀ ਜੇ ਇਹਦਾ ਕੋਈ ਫਰੈਂਡ ਹੈਗਾ ਤਾਂ ਇਹਨੇ ਛੁੱਟੀਆਂ ਲਿਆ ਕਰਨੀਆਂ, ਉਹਦੇ ਕੋਲੇ ਜਾਇਆ ਕਰਨਾ, ਤਾਂ ਕਰਕੇ ਉਹ ਥੋੜ੍ਹਾ ਜਿਹਾ ਵੀਜ਼ਾ ਲਵਾਉਣ ਦੇ ਵਿੱਚ 1-2% ਥੋੜ੍ਹਾ ਜਿਹਾ ਇੱਧਰ ਉੱਧਰ ਕਰਦੇ ਨੇ ਉਹ। ਤੇ ਇਹ ਚੀਜ਼ਾਂ ਸਟਾਰਟਿੰਗ ਦੇ ਵਿੱਚ ਤੁਸੀਂ ਨਾ ਹੀ ਦੱਸਿਓ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਜਦੋਂ ਤੱਕ ਤੁਹਾਡੇ ਫਿੰਗਰ ਨਹੀਂ ਹੁੰਦੇ ਉਦੋਂ ਤੱਕ ਤੁਸੀਂ ਆਪਦੇ ਆਪ ਨੂੰ ਸੇਫ ਨਾ ਮੰਨਿਓ। ਤੇ ਜਦੋਂ ਤੁਹਾਡੇ ਫਿੰਗਰ ਹੋ ਗਏ ਉਸ ਤੋਂ ਬਾਅਦ 'ਚੋਂ ਤੁਸੀਂ ਹਾਂ ਕਹਿ ਸਕਦੇ ਹੋ ਵੀ ਮੇਰਾ ਇੱਥੇ ਫਰੈਂਡ ਹੈਗਾ ਲਾਗੇ, ਵੀ ਮੈਂ ਉਹਨੂੰ ਮਿਲਣ ਜਾਣਾ, ਤਾਂ ਤੁਹਾਨੂੰ ਉਹ ਆਫ ਵੀ ਦੇਣਗੇ। ਜਿਵੇਂ ਵੀਕ ਦੇ ਵਿੱਚ ਇੱਕ ਦੇਤਾ ਜਾਂ ਮੰਥ ਦੇ ਵਿੱਚ ਇੱਕ ਦੇਤਾ, ਉਹ ਤੁਹਾਡੇ ਕੰਟਰੈਕਟ ਦੇ ਹਿਸਾਬ ਨਾਲ ਹੋਊਗਾ। ਸੋ ਇਹ 5 ਪੁਆਇੰਟ ਸੀ ਜਿਹੜੇ ਖਾਸ ਕਰਕੇ ਕੁੜੀਆਂ ਨੂੰ ਇੱਥੇ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤੁਹਾਡਾ ਮੈਡੀਕਲ, ਤੇ ਇੱਥੇ ਆ ਕੇ ਉਹ ਕੰਮ ਚੈੱਕ ਕਰਨਗੇ, ਪੈਸੇ ਰੱਖ ਕੇ ਤੁਹਾਡੀ ਓਨੈਸਟੀ ਚੈੱਕ ਕਰਨਗੇ, ਤੇ ਮੋਬਾਈਲ ਫੋਨ ਨਹੀਂ ਯੂਜ਼ ਕਰਨਾ, ਤੇ ਇੱਕ ਇਹ ਨਹੀਂ ਦੱਸਣਾ ਵੀ ਮੇਰਾ ਫਰੈਂਡ ਸਰਕਲ ਹੈਗਾ ਇੱਥੇ, ਉਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ। ਸੋ ਇਹ ਮੇਰੀ ਵੀਡੀਓ ਸਪੈਸ਼ਲੀ ਅੱਜ ਦੀ ਹੈਗੀ ਮੇਰੀਆਂ ਭੈਣਾਂ ਵਾਸਤੇ ਜਿਹੜੀਆਂ ਸਾਈਪ੍ਰਸ ਆਉਣੀਆਂ ਚਾਹੁੰਦੀਆਂ ਨੇ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਬਾਕੀ ਇਹਨੂੰ ਲਾਈਕ ਸ਼ੇਅਰ ਕਰ ਦਿਓ। ਤੇ ਜਿਹੜੇ ਹਜੇ ਨਵੇਂ ਆਏ ਨੇ ਮੇਰੇ YouTube channel ਤੇ, ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਬਾਕੀ ਜਲਦੀ ਮਿਲਦੇ ਆ ਅਗਲੀ ਇੱਕ ਹੋਰ ਵਧੀਆ ਜਿਹੇ ਟੌਪਿਕ ਨਾਲ, ਵਧੀਆ ਜਿਹੀ ਵੀਡੀਓ ਲੈ ਕੇ। Thank you so much, bye, take care.